ਮੈਂ ਪੂਰਾ ਸਾਂਭਿਆ ਜੀ, ਮੈਂ ਚੌਦਾਂ ਸਾਲ ਲਾਇਆ ਉੱਥੇ, ਚੌਦਾਂ ਸਾਲ।
ਮੈਂ ਬੂਟੇ ਨੂੰ ਬਿਠਾਉਣਾ ਜੀ ਨਾਲ, ਮੈਂ ਬੂਟੇ ਨੂੰ ਬਿਠਾਉਣਾ।
ਬਸ ਵਾਧੂ ਆ।
ਤੇਰੇ ਵਾਲੀ ਚਾਬੀ ਕਿਸੇ ਹੋਰ ਨੂੰ ਫੜਾ ਦੇਣਾ ਲੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ, ਬਾਜਵਾ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਔਰ ਸਰਪੰਚ ਸਾਹਿਬ, ਤੁਹਾਨੂੰ ਤਾਂ ਪਤਾ, ਰਾਜਦੀਪ ਜੀ, ਕਿਉਂ ਜੀ, ਕਿ ਇਹ ਆ ਜਿਹੜੀ ਇੱਥੇ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹਨਾਂ ਨੇ ਤੇ ਇੱਕ ਪੈਸਾ ਕਿਸੇ ਪੰਚਾਇਤ ਨੂੰ ਨਹੀਂ ਦਿੱਤਾ। ਕਿਉਂ ਜੀ? ਅੱਧਾ ਸਮਾਂ ਨਿਕਲ ਗਿਆ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕਿਉਂ ਜੀ, ਇੱਕ ਪੈਸਾ ਦਿੱਤਾ ਤੁਹਾਨੂੰ? ਕਿਸੇ ਵੀ ਪੰਚਾਇਤ ਨੂੰ ਨਹੀਂ ਦਿੱਤਾ ਸਾਰੇ ਪੰਜਾਬ। ਬਲਕਿ ਕੀਤਾ ਕੀ, ਜਿਹੜੇ ਕਾਂਗਰਸ ਸਰਕਾਰ ਦੇ ਪੈਸੇ ਪਏ ਸੀ, ਜਿੱਥੇ ਕਿਤੇ ਜ਼ਿਆਦਾ ਪਏ ਸੀ, ਉਹਨੂੰ ਚੱਕ ਕੇ ਵਾਪਸ ਲੈ ਗਏ। ਇਹ ਇਹਨਾਂ ਦਾ ਕੰਮ ਹੈ। ਦੇਖੋ, ਆਪਾਂ ਨੂੰ ਇੱਕ ਗੱਲ ਗਹਿਰਾਈ ਵਾਲੀ ਸਮਝਣੀ ਪਊਗੀ। ਬੀਜੇਪੀ ਜਿੱਤਦੀ ਕਿਵੇਂ ਆ ਕੇਂਦਰ 'ਚ? ਉਹ ਕਰਦੇ ਕੀ ਆ? ਸੂਬਿਆਂ 'ਚ ਬਹੁਤ ਸਾਰੀਆਂ ਪਾਰਟੀਆਂ ਨੂੰ ਕਾਂਗਰਸ ਦੇ ਖਿਲਾਫ ਖੜਾ ਕਰਦੇ ਆ, ਇੱਕ ਪਾਰਟੀ ਨੂੰ ਨਹੀਂ ਖੜਾ ਕਰਦੇ। ਹੁਣ ਮੈਂ ਤੁਹਾਨੂੰ ਇੱਕ ਉਦਾਹਰਣ ਦਿੰਨਾ। ਪੰਜਾਬ 'ਚੋਂ ਬੀਐਸਪੀ ਦਾ ਕੋਈ ਉਮੀਦਵਾਰ ਜਿੱਤ ਸਕਦਾ ਜੀ ਇਕੱਲਾ? ਕਿਉਂ ਜੀ, ਐਮਪੀ ਤਾਂ ਨਹੀਂ ਬਣ ਸਕਦਾ। ਉਹ ਸਭ ਜਗ੍ਹਾ ਬੰਦੇ ਖੜੇ ਕਰ ਰਹੇ ਆ ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਸਿਰਫ ਔਰ ਸਿਰਫ ਕਾਂਗਰਸ ਦੀ ਜਿਹੜੀ ਗਰੀਬ ਲੋਕਾਂ ਦੀ ਵੋਟ ਆ, ਉਹਨੂੰ ਕੱਟਣ ਲਈ। ਕਿਉਂ ਜੀ? ਔਰ ਮਦਦ ਮੋਦੀ ਦੀ ਹੋ ਜਾਣੀ। ਕਿਉਂ ਜੀ? ਮੈਂ ਕੀ ਗੱਲ ਕਹਿ ਰਿਹਾ? ਹੁਣ ਕਿਉਂ ਬੰਦੇ ਖੜੇ ਕਰ ਰਹੇ ਆ? ਜਦੋਂ ਤੁਹਾਡਾ ਬੰਦਾ ਜਿੱਤ ਨਹੀਂ ਸਕਦਾ, ਤੁਸੀਂ ਕਿਉਂ ਖਰਾਬ ਕਰਦੇ ਹੋ? ਕਿਉਂਕਿ ਗਰੀਬ ਲੋਕਾਂ ਦੀ ਪਾਰਟੀ ਆ, ਕੁਝ ਲੋਕਾਂ ਨੇ ਵੋਟ ਪਾ ਦੇਣੀ।
ਚਲੋ, Gds Punjab news T V ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫਤਿਹਗੜ੍ਹ ਸੀਟ ਤੋਂ ਡਾਕਟਰ ਅਮਰ ਸਿੰਘ ਜੀ ਪਿੰਡ ਅ, ਬਿਲਗਾ ਵਿਖੇ ਮੀਟਿੰਗ ਸੰਬੰਧੀ ਵੋਟਾਂ ਦੇ ਆਏ ਸੀਗੇ। ਜੀ ਆਇਆਂ ਨੂੰ ਸਰ, ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਮੇਰਾ ਤਾਂ ਕਈ ਦਿਨਾਂ ਤੋਂ ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਚੱਲ ਰਿਹਾ। ਅੱਜ ਸਾਹਨੇਵਾਲ ਹਲਕੇ 'ਚ ਮੈਂ ਸੋਲਾਂ ਜਾਂ ਅਠਾਰਾਂ ਜਗ੍ਹਾ ਜਾਣਾ ਔਰ ਬਿਲਗਾ ਪਿੰਡ 'ਚ ਆਏ ਆ। ਦੇਖੋ, ਬਿਲਗਾ ਪਿੰਡ ਦਾ ਇਹ ਇਤਿਹਾਸ ਹੈ, ਇੱਥੋਂ ਕਾਂਗਰਸ ਕਦੇ ਨਹੀਂ ਹਾਰੀ।
ਮੈਂ ਅੱਜ ਫੇਰ ਬੇਨਤੀ ਕੀਤੀ ਆ ਕਿ ਭਾਈ ਕਾਂਗਰਸ ਪਾਰਟੀ ਦੀ ਮਦਦ ਕਰੋ, ਮੈਨੂੰ ਪਾਰਲੀਮੈਂਟ 'ਚ ਪਹੁੰਚਾਓ। ਔਰ ਅਸੀਂ ਇਹ ਵੀ ਗੱਲ ਕਹੀ ਆ, ਜਿੰਨੇ ਕਾਂਗਰਸ ਨੇ ਪ੍ਰੋਗਰਾਮ ਬਣਾਏ ਆ ਕਿਸਾਨਾਂ ਲਈ, ਮਜ਼ਦੂਰਾਂ ਲਈ, ਗਰੀਬ ਪਰਿਵਾਰਾਂ ਲਈ, ਨੌਜਵਾਨਾਂ ਲਈ, ਨੌਕਰੀਆਂ ਲਈ, ਉਹ ਸਾਰੇ ਪ੍ਰੋਗਰਾਮਾਂ ਦਾ ਵੀ ਵੇਰਵਾ ਮੈਂ ਦਿੱਤਾ। ਔਰ ਮੈਂ ਇਹ ਕਹੂੰਗਾ ਕਿ ਬਿਲਕਾ ਬਿਲਗਾ ਪਿੰਡ 'ਚ ਜਿਹੜਾ ਸਾਨੂੰ ਉਹ ਹੁੰਗਾਰਾ ਮਿਲ ਰਿਹਾ, ਉਹ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਔਰ ਮੈਨੂੰ ਵਿਸ਼ਵਾਸ ਆ ਕਿ ਕਾਂਗਰਸ ਪਾਰਟੀ ਔਰ ਡਾਕਟਰ ਅਮਰ ਸਿੰਘ ਇੱਥੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
Thank you sir ਜੀ।